ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਇੱਕ DSR machine ਦੀ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਜੋ ਆਪਾਂ ਗੱਲ ਕਰਦੇ ਹਾਂ। DSR machine ਆ, ਆਪਣੇ ਕਿਸਾਨ ਵੀਰ ਨੇ ਕਿਰਾਏ ਤੇ ਝੋਨਾ ਬੀਜਦੇ ਆ। ਇਹ ਗੁਰਨਾਮ ਸਿੰਘ ਐਂਡ ਸੰਜ਼ ਵਾਲਿਆਂ ਦੀ ਬਣੀ ਹੋਈ ਹੈ, ਪਿੰਡ ਖੁੰਨਣ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਾਲੇ, ਉਹਨਾਂ ਦੀ ਬਣੀ ਹੋਈ ਹੈ। ਸੋ ਜੇਕਰ ਕਿਸੇ ਵੀਰ ਨੇ ਮਲੋਟ ਏਰੀਏ 'ਚ ਜਾਂ ਸ਼੍ਰੀ ਮੁਕਤਸਰ ਸਾਹਿਬ ਏਰੀਏ 'ਚ ਝੋਨੇ ਦੀ ਸਿੱਧੀ ਬਿਜਾਈ ਕਰਵਾਉਣੀ ਹੈ ਤਾਂ ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਨੰਬਰ ਤੁਹਾਨੂੰ ਬੋਲ ਦਿੰਨੇ ਆ। ਬਾਕੀ ਮਸ਼ੀਨ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਆਹ ਦੇਖੋ, ਪਹਿਲਾਂ ਤੁਹਾਨੂੰ ਮਸ਼ੀਨ ਚੈੱਕ ਕਰਵਾ ਦਈਏ, ਫੇਰ ਹੀ ਆਪਾਂ ਇਹਨਾਂ ਦਾ ਨੰਬਰ ਬੋਲਦੇ ਆ। ਮੂਹਰੇ ਰੂਲਾ ਲੱਗਿਆ ਹੋਇਆ, ਪਿੱਛੇ ਇਹਦੇ ਹੋਰ ਲੱਗੇ ਹੋਏ ਆ। ਆਹ ਦੇਖੋ, ਬਾਕੀ ਬਿਜਾਈ ਬਹੁਤ ਸੋਹਣੀ ਕਰਦੀ ਹੈ। ਪਿਛਲੇ ਸਾਲ ਵੀ ਅਸੀਂ ਇਹਨਾਂ ਤੋਂ ਬਿਜਾਇਆ ਸੀ, ਬਹੁਤ ਸੋਹਣਾ ਝੋਨਾ ਇੱਕ ਸਾਰ ਨਿਕਲਿਆ ਸੀ। ਆਹ ਜਿਹੜੇ ਮਿਸਤਰੀ ਨੇ ਬਣਾਈ, ਉਹਨਾਂ ਦਾ ਐਡਰੈਸ ਆ। ਜੇਕਰ ਕਿਸੇ ਵੀਰ ਨੇ ਇਹਨਾਂ ਤੋਂ ਝੋਨਾ ਕਿਰਾਏ ਤੇ ਬਿਜਾਉਣਾ ਹੈ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਆ ਤੁਹਾਡੀ ਗੱਲ ਕਰਵਾਉਣੇ ਇਹਨਾਂ ਨਾਲ। ਇੱਕ ਸਾਰ ਬਿਜਾਈ ਕਰਦੀ ਆ। ਦੇਖੋ ਮਸ਼ੀਨ ਇਹ, ਆਹ ਦੇਖੋ, ਇਹ ਤਰ ਬੱਤਰ ਚ ਬੀਜਿਆ ਹੋਇਆ, ਕੱਲਾ ਕੱਲਾ ਓੜਾ ਖੜਾ ਪਿਆ। ਇਹ ਦੇਖੋ ਚੁਣ ਕੇ ਜਿਵੇਂ ਲਾਇਆ ਹੁੰਦਾ। ਆ ਨੰਬਰ ਤੁਹਾਨੂੰ ਦੱਸ ਦਿੰਨੇ ਆ, ਬੋਲਿਓ ਜੀ ਨੰਬਰ ਤੁਹਾਡਾ।
ਆਪਣਾ ਨੰਬਰ ਹੈਗਾ ਜੀ 9779900492।
9779900492।
ਹਾਂਜੀ।
ਦਵਿੰਦਰ ਸਿੰਘ ਨਾਮ ਹੈ ਜੀ ਇਹਨਾਂ ਦਾ। ਜਿਹੜੇ ਵੀਰ ਨੇ ਝੋਨੇ ਦੀ ਬਿਜਾਈ ਕਰਵਾਉਣੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।